ਹਾਂਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ Rakkarsaab Vlogs Desi Travel Diaries ਦੇ ਵਿੱਚ। ਅੱਜ ਅਸੀਂ ਆਏ ਸੀ ਬੈਂਫ। ਬੈਂਫ ਦੇ ਨਾਲ ਹੀ ਲੇਕ ਲੂਸੀਸ ਪੈਂਦਾ ਹੈ ਨਾ, ਤੇ ਉੱਥੇ ਆਏ ਸੀਗੇ। ਇਹ ਕੈਨੇਡਾ ਦਾ ਮੋਸਟ ਬਿਊਟੀਫੁਲ ਪਲੇਸ ਆ, ਸਭ ਨਾਲੋਂ ਜ਼ਿਆਦਾ ਸੋਹਣਾ ਪਲੇਸ ਆ ਬੈਂਫ। ਚਾਹੇ ਕੋਈ ਵੈਨਕੂਵਰ ਸਾਈਡ ਰਹਿੰਦਾ, ਚਾਹੇ ਕੋਈ ਮੌਂਟਰੀਅਲ, ਟੋਰਾਂਟੋ, ਹਰੇਕ ਬੰਦਾ ਬੈਂਫ ਦੇ ਘੁੰਮਣਾ ਚਾਹੁੰਦਾ ਅਤੇ ਉਹਨੂੰ ਦੇਖਣਾ ਚਾਹੁੰਦਾ। ਅਸੀਂ ਵੀ ਬੱਚਿਆਂ ਦੀਆਂ ਛੁੱਟੀਆਂ ਸੀਗੀਆਂ, ਸਮਰ ਵਕੇਸ਼ਨ ਸੀਗੀਆਂ, ਅਤੇ ਅਸੀਂ ਵੀ ਪਲਾਨ ਬਣਾਇਆ ਵੀ ਬੈਂਫ ਜਾ ਕੇ ਆਈਏ। ਬੈਂਫ ਲਾਈਕ ਜਿੱਦਾਂ ਆਪਣੇ ਕਸ਼ਮੀਰ ਆ ਨਾ ਇੰਡੀਆ ਦੇ ਵਿੱਚ, ਲਾਈਕ ਉੱਦਾਂ ਬਹੁਤ ਜ਼ਿਆਦਾ ਸੋਹਣਾ, ਦਿਲ ਨੂੰ ਖਿੱਚਵਾਂ ਹੈਗਾ ਹੈ ਨਾ। ਇਹ ਲੇਕ ਲੂਸੀਸ ਬੈਂਫ ਤੋਂ ਤੀਹ ਚਾਲੀ ਕੁ ਕਿਲੋਮੀਟਰ ਦੇ ਡਿਸਟੈਂਸ 'ਤੇ ਹੈਗਾ। ਇਹ ਕੈਲਗਰੀ ਤੋਂ ਵੀ ਬੈਂਫ ਸਾਨੂੰ ਡੇਢ ਕੁ ਘੰਟੇ ਦੀ ਡਰਾਈਵ ਦੇ ਉੱਤੇ ਹੈਗਾ। ਇਹ ਲਾਈਕ ਨਾ ਪਹਾੜਾਂ ਦੇ ਗੱਭੇ ਇੱਕ ਲੇਕ ਆ ਨਾ, ਅਤੇ ਬਹੁਤ ਜ਼ਿਆਦਾ ਯਾਨੀ ਕਿ ਵਿਊ ਇਹਦਾ ਵਧੀਆ ਨਾ। ਸਮਰ ਦੇ ਵਿੱਚ ਲੋਕ ਮੋਸਟਲੀ ਜ਼ਿਆਦਾ ਆਉਂਦੇ ਨੇ। ਵੈਸੇ ਤਾਂ ਵਿੰਟਰ ਦੇ ਵਿੱਚ ਵੀ ਇਹਦਾ ਵਿਊ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਉਦੋਂ ਫਰੀਜ਼ ਹੋਈ ਹੁੰਦੀ ਹੈ ਲੇਕ ਇਹ ਨਾ। ਉਹਦਾ ਆਪਣਾ ਵੱਖਰਾ ਵਿਊ ਆ ਅਤੇ ਹੁਣ ਇਹਦਾ ਸਮਰ ਦੇ ਵਿੱਚ ਵੱਖਰਾ ਵਿਊ ਆ। ਅਸੀਂ ਫੁੱਲ ਇੰਜੋਏ ਕੀਤਾ ਅਤੇ ਤੁਸੀਂ ਵੀ ਨਾਲ ਦੀ ਨਾਲ ਇੰਜੋਏ ਕਰੋ ਦੇਖ ਕੇ, ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਅਤੇ ਲੈ ਕੇ ਆਉਂਦੇ ਹਾਂ ਆਪਾਂ ਹੋਰ ਅਤੇ ਵਧੀਆ ਵਧੀਆ ਵੀਡੀਓ ਤੁਹਾਡੇ ਲਈ, ਅਤੇ ਦੇਖਣ ਲਈ ਧੰਨਵਾਦ।
ਤੂੜੀ ਦੇ ਕੁੱਪਾਂ ਵਰਗੇ ਬੱਦਲਾਂ ਦੇ ਟੋਲੇ ਆ, ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਲੇ ਆ, ਕਹਿੰਦੇ ਕੋਈ ਮੁਲਕ।